ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ। ਕੀ ਹਾਲ ਹੈ? ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ ਤੇ ਤੰਦਰੁਸਤ ਹੋਊਗਾ। ਤੇ ਆਪਾਂ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਵਰਕ ਦਿਖਾ ਰਹੇ ਹਾਂ। ਔਰਗੈਂਜ਼ਾ ਦੇ ਉੱਪਰ ਸ਼ਿਮਰ ਤੇ ਬਣਿਆ ਹੋਇਆ ਸੂਟ ਹੈ ਤੇ ਫੁੱਲ ਹੈਵੀ ਸ਼ਰਟ ਬਣੀ ਹੋਈ ਹੈ ਤੇ ਫੁੱਲ ਹੈਵੀ ਸਲਵਾਰ ਬਣੀ ਹੋਈ ਹੈ। ਤੇ ਬਹੁਤ ਸਾਰੇ ਡਿਜ਼ਾਈਨ ਕਸਟਮਰਾਂ ਦੀ ਡਿਮਾਂਡ ਹੁੰਦੀ ਹੈ ਕਿ ਵੀਰ ਜੀ, ਸਾਨੂੰ ਇਦਾਂ ਦਾ ਡਿਜ਼ਾਈਨ ਬਣਾ ਕੇ ਦਿਵੋ ਜਿਹੜਾ ਕਿਸੇ ਦੇ ਨਾ ਪਾਇਆ ਹੋਵੇ, ਕਿਸੇ ਲਵੇ ਨਾ ਇਹੋ ਜਿਹਾ ਕੋਈ ਡਿਜ਼ਾਈਨ ਹੋਵੇ, ਸਾਨੂੰ ਉੱਦਾਂ ਦਾ ਡਿਜ਼ਾਈਨ ਚਾਹੀਦਾ ਹੈ। ਲੇਕਿਨ ਅਸੀਂ ਵੀ ਸੋਚ ਸੋਚ ਕੇ, ਡਿਜ਼ਾਈਨ ਬਣਾ ਬਣਾ ਕੇ ਸਾਡਾ ਦਿਮਾਗ ਹੋ ਜਾਂਦਾ ਕਿ ਹੁਣ ਕਿੰਨਾ ਕੁ ਡਿਜ਼ਾਈਨ ਬਣਾਏ ਚੱਲੀਏ ਕਿ ਹਰੇਕ ਵਾਰ ਹਰੇਕ ਸੂਟ ਦੇ ਇੱਕ ਵੱਖਰਾ ਡਿਜ਼ਾਈਨ ਹੋਵੇ। ਲੇਕਿਨ ਅਸੀਂ ਜਿਹੜੇ ਸਾਡੇ ਆਪਣੇ ਕਾਰੀਗਰ ਰੱਖੇ ਹੋਏ ਨੇ, ਅਸੀਂ ਉਹਨਾਂ ਦੀ ਵੀ ਬਹੁਤ ਹਿੰਮਤ ਅਫਜ਼ਾਈ ਕਰਦੇ ਹਾਂ ਕਿ ਜਿਹੜੇ ਸਾਨੂੰ ਸੋਹਣੇ ਸੋਹਣੇ ਡਿਜ਼ਾਈਨ ਬਣਾ ਕੇ ਵੀ ਦੇ ਰਹੇ ਨੇ। ਅਸੀਂ ਜੇ ਉਹਨਾਂ ਨੂੰ ਡਿਜ਼ਾਈਨ ਟਰੇਸ ਬਣਾ ਕੇ ਦਿੰਦੇ ਹਾਂ ਤਾਂ ਉਹਦੇ ਵਿੱਚ ਉਹ ਵਰਕ ਦੀ ਉਹਦੇ ਮੁਤਾਬਿਕ ਮਟੀਰੀਅਲ ਯੂਜ਼ ਕਰਦੇ ਨੇ ਕਿ ਓਨਾ ਹੀ ਸੋਹਣਾ ਵਰਕ ਲੱਗੇ, ਕਿ ਜਿੰਨੀ ਸੋਹਣੀ ਵੀਰ ਜੀ ਨੇ ਟਰੇਸ ਬਣਾ ਕੇ ਦਿੱਤੀ ਹੈ ਤਾਂ ਓਨਾ ਸੋਹਣਾ ਵਰਕ ਵੀ ਉਹਦੇ ਵਿੱਚ ਹੋਣਾ ਚਾਹੀਦਾ ਹੈ। ਕੰਮ ਉਦੋਂ ਹੀ ਪਤਾ ਲੱਗਦਾ ਹੁੰਦਾ ਕਿ ਜਦੋਂ ਕੰਮ ਪੀਸ ਬਣ ਕੇ ਤੁਹਾਡੇ ਸਾਹਮਣੇ ਆਉਂਦਾ ਹੈ, ਜਦੋਂ ਦੂਸਰਾ ਕੋਈ ਵੀ ਬੰਦਾ ਹੋਵੇ ਤੁਹਾਡੇ ਸੂਟ ਨੂੰ ਦੇਖ ਕੇ ਤੁਹਾਡੇ ਸੂਟ ਦੀ ਤਾਰੀਫ ਕਰੇ, ਤੁਹਾਡੇ ਸੂਟ ਬਾਰੇ ਕੋਈ ਦੋ ਅੱਛੇ ਵਧੀਆ ਲਫ਼ਜ਼ ਬੋਲੇ ਕਹੇ, ਤਾਂ ਤੁਹਾਨੂੰ ਖੁਸ਼ੀ ਮਿਲਦੀ ਹੈ ਕਿ ਵਾਕਈ ਅਸੀਂ ਸੂਟ ਜਿਹੜਾ ਬਣਵਾਇਆ ਜਾਂ ਵਧੀਆ ਕੰਮ ਕਰਵਾਇਆ ਹੈ ਤੇ ਸਾਡੇ ਪੈਸੇ ਜਿਹੜੇ ਵਸੂਲ ਹੋ ਚੁੱਕੇ ਨੇ। ਤੇ ਲਵੇ ਆਓ, ਥੋੜਾ ਕਲੋਜ਼ ਆਓ, ਤੁਹਾਨੂੰ ਆਪਾਂ ਪੀਸ ਦਿਖਾਣੇ ਆ। ਬਹੁਤ ਹੀ ਸੋਹਣਾ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਬਣਿਆ ਹੋਇਆ ਵਰਕ ਹੈ, ਬਹੁਤ ਹੀ ਪਿਆਰਾ ਬਣਿਆ ਹੋਇਆ ਵਰਕ ਹੈ। ਨਾਲ ਹੀ ਕੰਮ ਦੀ ਤੁਸੀਂ ਲੁੱਕ ਦੇਖੋ, ਕੰਮ ਦੀ ਗੈਟਅਪ ਦੇਖੋ, ਗੈਟਅਪ ਕਿਆ ਬਣ ਰਹੀ ਹੈ ਕੰਮ ਦੀ। ਬਹੁਤ ਹੀ ਸੋਹਣਾ ਕੰਮ ਹੈ ਜੀ, ਬਹੁਤ ਹੀ ਪਿਆਰਾ ਕੰਮ, ਠੀਕ ਹੈ ਜੀ। ਤੇ ਨਾਲ ਬਾਜ਼ੂ ਦੇ ਉੱਪਰ ਦੇਖੋ ਕਿੰਨਾ ਸੋਹਣਾ ਕੰਮ ਆ ਰਿਹਾ ਹੈ ਤੇ ਉਦਾਂ ਹੀ ਸਲਵਾਰ ਦੇ ਉੱਪਰ ਵੀ ਕੰਮ ਬਹੁਤ ਸੋਹਣਾ ਹੈ। ਫੁੱਲ ਹੈਵੀ ਡੋਰੀ ਵਰਕ ਦਿੱਤਾ ਹੋਇਆ ਨਾਲ ਆਪਾਂ ਨੇ, ਨਾਲ ਸਾਰਾ ਹੀ ਕੰਮ ਦਬਕੇ ਦਾ ਦਿੱਤਾ ਹੋਇਆ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ ਕੰਮ ਆ ਰਿਹਾ ਹੈ ਸਲਵਾਰ ਦੇ ਉੱਪਰ ਵੀ ਤੇ ਨਾਲ ਤੁਹਾਡੇ ਸ਼ਰਟ ਦੇ ਉੱਪਰ ਵੀ, ਬਾਜ਼ੂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਆ ਰਿਹਾ ਹੈ, ਠੀਕ ਹੈ। ਤੇ ਆਪਾਂ ਹਮੇਸ਼ਾ ਹੀ ਤੁਹਾਨੂੰ ਇੱਕੋ ਹੀ ਗੱਲ ਕਹਿੰਦੇ ਹਾਂ ਕਿ ਕੰਮ ਦੀ ਹਮੇਸ਼ਾ ਕੁਆਲਿਟੀ ਦੇਖਿਆ ਕਰੋ, ਕੰਮ ਦੀ ਫਿਨਿਸ਼ਿੰਗ ਦੇਖਿਆ ਕਰੋ, ਕੰਮ ਦੀ ਫਿਨਿਸ਼ਿੰਗ ਆ ਕੀ ਰਹੀ ਹੈ, ਠੀਕ ਹੈ ਜੀ। ਕੰਮ ਤੁਹਾਨੂੰ ਮਿਲ ਕਿੱਦਾਂ ਦਾ ਰਿਹਾ, ਉਹਨੂੰ ਚੀਜ਼ ਨੂੰ ਦੇਖ ਕੇ ਚੱਲਿਆ ਕਰੋ। ਤੁਸੀਂ ਪੈਸੇ ਲਾ ਰਹੇ ਹੋ, ਤੁਹਾਡਾ ਪੈਸਾ ਵਸੂਲ ਹੋ ਵੀ ਰਿਹਾ, ਨਹੀਂ ਹੋ ਰਿਹਾ ਹੈਗਾ, ਠੀਕ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਪਿਆਰਾ ਕਲਰ ਵੀ ਹੈ। ਪੀਸ ਤੁਹਾਨੂੰ ਮੈਂ ਫੁੱਲ ਦਿਖਾ ਰਿਹਾ, ਪੀਸ ਦੀ ਲੁੱਕ ਤੁਹਾਨੂੰ ਪਤਾ ਲੱਗੂਗੀ। ਆ ਲਓ ਜੀ, ਹੁਣ ਪਤਾ ਲੱਗਦਾ ਪੀਸ ਦੀ ਲੁੱਕ ਕੀ ਆ ਰਹੀ ਹੈ। ਆ ਰਹੀ ਹੈ ਜੀ, ਬਹੁਤ ਹੀ ਸੋਹਣਾ ਵਰਕ ਆ ਰਿਹਾ, ਬਹੁਤ ਹੀ ਪਿਆਰਾ ਵਰਕ, ਠੀਕ ਹੈ। ਔਰ ਇਦਾਂ ਦਾ ਤੁਸੀਂ ਵਰਕ ਕਰਵਾਉਣ ਵਾਸਤੇ ਆਣਾ ਕਿੱਥੇ? ਇੱਕੋ ਸ਼ੋਪ ਆਪਣੀ, ਸਜਾਵਟ embroidery ਵਰਕ, ਮਲੇਰਕੋਟਲਾ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.